ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਗੌਰ ਨਾਲ ਇਹਨਾਂ ਤਸਵੀਰਾਂ ਨੂੰ ਦੇਖੋ, ਇਹ ਨੌਜਵਾਨਾਂ ਨੂੰ ਗੌਰ ਨਾਲ ਦੇਖੋ। ਇਹ ਉਹ ਨੌਜਵਾਨ ਨੇ ਜਿਨ੍ਹਾਂ ਨੇ ਕੱਲ ਤਿੰਨ ਵਿਅਕਤੀਆਂ ਨੂੰ ਜਿਹੜਾ ਉਹ ਗੋਲੀਆਂ ਮਾਰ ਕੇ ਮਾਰ ਦਿੱਤਾ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਵਾਲੀ ਵਿੰਡੋ ਦੇ ਵਿੱਚ ਤੁਹਾਨੂੰ ਤਸਵੀਰ ਦਿਖਾਈ ਦੇ ਰਹੀ ਹੈ। ਅਸੀਂ ਤਸਵੀਰ ਅਟਕਾ ਕੇ ਰੱਖੀ ਹੋਈ ਹੈ, ਅਸੀਂ ਤਸਵੀਰ ਟਿਕਾ ਕੇ ਰੱਖੀ ਹੋਈ ਹੈ ਤਾਂ ਕਿ ਜੇਕਰ ਤੁਹਾਡੇ ਇਲਾਕੇ ਦੇ ਵਿੱਚ ਇਹ ਨੌਜਵਾਨ ਫਿਰਦੇ ਨੇ ਤੇ ਜਲਦ ਤੋਂ ਜਲਦ ਆਪਣੇ ਨੇੜੇ ਦੇ ਪੁਲਿਸ ਸਟੇਸ਼ਨ ਨੂੰ ਸੂਚਿਤ ਕਰੋ, ਕਿਉਂਕਿ ਦੋ ਭਰਾ ਇੱਕ ਭੈਣ ਦੀ ਹੱਤਿਆ ਇਹਨਾਂ ਨੇ ਕਰ ਦਿੱਤੀ। ਲਗਭਗ 50 ਗੋਲੀਆਂ ਇਹਨਾਂ ਨੇ ਮਾਰੀਆਂ ਅਤੇ ਬੇਰਹਿਮੀ ਦੇ ਨਾਲ ਜਿਹੜਾ ਇੱਕ ਪੂਰੇ ਦਾ ਟੱਬਰ ਦਾ ਟੱਬਰ ਜਿਹੜਾ ਤਬਾਹ ਕਰ ਦਿੱਤਾ। ਜੇਕਰ ਕਿਤੇ ਤੁਹਾਨੂੰ ਇਹ ਨੌਜਵਾਨ ਦਿਖਾਈ ਦੇਣ ਤੇ ਜਲਦ ਤੋਂ ਜਲਦ ਇਹਦੀ ਸੂਚਨਾ ਜਿਹੜੀ ਆਪਣੇ ਨੇੜੇ ਦੇ ਜਿਹੜੇ ਪੁਲਿਸ ਥਾਣੇ ਨੂੰ ਦਿਓ ਤਾਂ ਕਿ ਇਹ ਫੜੇ ਜਾਣ ਅਤੇ ਉਹਨਾਂ ਭੈਣ ਭਰਾਵਾਂ ਨੂੰ ਜਿਹੜਾ ਇਨਸਾਫ ਮਿਲ ਸਕੇ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਤਸਵੀਰਾਂ ਅਤੇ ਤਸਵੀਰਾਂ ਨੂੰ ਗੌਰ ਨਾਲ ਦੇਖਣ ਤੋਂ ਬਾਅਦ ਆਪਣੇ ਜੇਕਰ ਤੁਸੀਂ ਇਹਨਾਂ ਚੋਂ ਕਿਸੇ ਨੂੰ ਪਹਿਚਾਣਦੇ ਹੋ ਤਾਂ ਜਲਦੀ ਤੋਂ ਜਲਦੀ ਇਸ ਦੀ ਜਿਹੜੀ ਰਿਪੋਰਟ ਜਿਹੜੀ ਆ ਉਹ ਆਪਣੇ ਨੇੜੇ ਦੇ ਪੁਲਿਸ ਥਾਣੇ ਨੂੰ ਕਰੋ ਤਾਂ ਕਿ ਪੁਲਿਸ ਦਾ ਆਪਾਂ ਸਹਿਯੋਗ ਕਰੀਏ ਤੇ ਇਹ ਲੋਕ ਜਿਹੜੇ ਆ ਉਹ ਫੜੇ ਜਾਣ।